ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਸ਼ੰਭੂ ਬੌਰਡਰ ਤੇ ਅਸੀਂ ਮੌਜੂਦ ਆ। ਇੱਥੇ ਸਿਰਫ ਕਿਸਾਨ ਨਹੀਂ ਨੇ, ਇੱਥੇ ਡਾਕਟਰ ਵੀ ਆਏ ਨੇ, ਕਿਉਂਕਿ ਜਿਸ ਤਰ੍ਹਾਂ ਹਰਿਆਣਾ ਪੁਲਿਸ ਵੱਲੋਂ ਐਕਸ਼ਨ ਹੋਇਆ ਉਸ ਵੱਲ ਦੇਖ ਕੇ ਕਈ ਡਾਕਟਰਸ ਨੇ ਵੀ ਇੱਥੇ ਕਈ ਕੈਂਪਸ ਲੱਗੇ ਨੇ, ਉਹਨਾਂ ਨੇ ਵੀ ਇੱਥੇ ਮੋਰਚਾ ਸੰਭਾਲਿਆ ਹੋਇਆ ਹੈ। ਇੱਥੇ ਆ ਕੇ ਅਸੀਂ ਨੌਜਵਾਨ ਡਾਕਟਰ ਹਿਨਾ ਨੂੰ ਮਿਲੇ, ਨਵਦੀਪ ਨੂੰ ਮਿਲੇ, ਸੀਨੀਅਰ ਡਾਕਟਰ ਰਜਿੰਦਰਪਾਲ ਸਿੰਘ ਨੇ, ਇੱਕ ਇੱਕ ਕਰਕੇ ਸਭ ਨੂੰ ਮਿਲਾਉਂਦੇ ਹਾਂ। ਡਾਕਟਰ ਹਿਨਾ ਨਾਲ ਅਸੀਂ ਗੱਲਬਾਤ ਕੀਤੀ, ਇਹ ਤਾਂ ਆਪਣੀ ਨੌਕਰੀ ਛੱਡ ਕੇ ਇੱਥੇ ਬੈਠੇ ਨੇ। ਦਰਅਸਲ ਇਹ ਪਹਿਲੇ ਦਿਨ ਆਏ ਸੀ ਤੇ ਇਹਨਾਂ ਨੂੰ ਲੱਗਾ ਸਿਰਫ ਇੱਕ ਦਿਨ ਦਾ ਕੰਮ ਹੋਊਗਾ, ਉਸ ਤੋਂ ਬਾਅਦ ਕਿਸਾਨ ਦਿੱਲੀ ਵੱਲ ਚੱਲ ਜਾਣਗੇ, ਪਰ ਜੋ ਇਹਨਾਂ ਨੇ ਹਾਲਾਤ ਦੇਖੇ, ਤੇਰਾਂ ਤਰੀਕ ਤੋਂ ਲੈ ਕੇ ਹੁਣ ਤੱਕ ਇੱਥੇ ਬੈਠੇ ਹੋਏ ਨੇ ਤੇ ਇੰਨੇ ਦਿਨ ਦੀ ਛੁੱਟੀ ਵੀ ਇਹਨਾਂ ਨੂੰ ਨਹੀਂ ਮਿਲੀ, ਇਸ ਕਰਕੇ ਨੌਕਰੀ ਤੋਂ ਵੀ ਇਹਨਾਂ ਨੂੰ ਕੱਢ ਦਿੱਤਾ ਗਿਆ, ਪਰ ਬਿਨਾਂ ਤਨਖਾਹ ਤੋਂ ਇੱਥੇ ਫ੍ਰੀ ਸੇਵਾ ਇਹ ਕਰ ਰਹੇ ਨੇ। ਅਸੀਂ ਲਗਾਤਾਰ ਦੇਖ ਰਹੇ ਹਾਂ ਕਿੰਨੇ ਘੰਟੇ ਅਸੀਂ ਇਹਨਾਂ ਨਾਲ ਬੈਠੇ ਤੇ ਦੇਖ ਰਹੇ ਕੋਈ ਦਵਾਈ ਲੈਣ ਆ ਰਿਹਾ ਹੈ, ਕਿਸੇ ਦੇ ਅੱਖਾਂ ਦੇ ਵਿੱਚ ਪਾਣੀ ਨਿਕਲ ਰਿਹਾ ਹੈ ਕਿਉਂਕਿ ਅਥਰੂ ਗੈਸ ਦੇ ਜਿਵੇਂ ਗੋਲੇ ਛੱਡੇ ਗਏ, ਕਿਸੇ ਕੋਲੋਂ ਤੁਰਿਆ ਨਹੀਂ ਜਾ ਰਿਹਾ, ਜਾਂ ਹੋਰ ਇੱਥੇ ਲੋਕ ਤਕਲੀਫਾਂ ਦੇ ਨਾਲ ਤੁਹਾਡੇ ਕੋਲ ਆ ਰਹੇ ਨੇ।
ਜੀ, ਜਿੱਦਾਂ ਕਿ ਪਹਿਲੇ ਦੋ ਦਿਨ ਆਪਾਂ ਤੇਰਾਂ ਤਰੀਕ ਨੂੰ ਇੱਥੇ ਪਹੁੰਚ ਗਏ ਸੀਗੇ, ਉਦੋਂ ਸਾਡੇ ਕੋਲ ਤੇਰਾਂ ਅਤੇ ਚੌਦਾਂ ਤਰੀਕ ਨੂੰ ਦੋ ਤੋਂ ਢਾਈ ਸੌ ਪੇਸ਼ੈਂਟ ਸੀ ਜੋ ਇੰਜਰਡ ਆਏ ਸੀਗੇ। ਜਿੱਦਾਂ ਉਹ ਬਹੁਤ ਹੀ ਬੁਰੇ ਤਰੀਕੇ ਨਾਲ ਫੱਟੜ ਸੀ, ਜੇ ਕਿਸੇ ਦਾ ਪੱਟ ਫੱਟੜ ਹੋਇਆ ਪਿਆ ਸੀ, ਕਿਸੇ ਦਾ ਮੂੰਹ ਫੱਟੜ ਸੀ, ਕਿਸੇ ਦੀ ਅੱਖ ਤੱਕ ਵੀ ਫੱਟੜ ਹੋਈ ਸੀਗੀ। ਉਦੋਂ ਆਪਾਂ ਬਹੁਤ ਬੁਰੇ ਤਰੀਕੇ ਨਾਲ, ਮਤਲਬ ਮੇਰਾ ਫਸਟ ਐਕਸਪੀਰੀਅੰਸ ਸੀ, ਆਪਾਂ ਦੋਨਾਂ ਨੇ ਬਹੁਤ ਉਸ ਟਾਈਮ ਔਖਾ ਟਾਈਮ ਸਾਂਭਿਆ, ਕਿਉਂਕਿ ਉਦੋਂ ਜਿਹੜੇ ਸਾਡੇ ਕੋਲ ਮਰੀਜ਼ ਆ ਰਹੇ ਸੀਗੇ ਉਹਨਾਂ ਦੇ ਛਰਰੇ ਵੱਜੇ ਹੋਏ ਸੀ ਜੋ ਕਿ ਇੱਕ ਤੋਂ ਡੇਢ ਇੰਚ ਤੱਕ ਅੰਦਰ ਧਸੇ ਹੋਏ ਸੀਗੇ ਔਰ ਆਪਾਂ ਸਰਜੀਕਲ ਬਲੇਡ ਨਾਲ ਕੱਢ ਰਹੇ ਸੀਗੇ, ਔਰ ਜਿਹੜੇ ਨਹੀਂ ਵੀ ਨਿਕਲ ਪਾ ਰਹੇ ਸੀ ਉਹਨਾਂ ਨੂੰ ਆਪਾਂ ਹੋਸਪਿਟਲ ਵੀ ਰੈਫਰ ਕੀਤਾ। ਕਈ ਕਈਆਂ ਦੇ ਜਿੱਦਾਂ ਅਥਰੂ ਗੈਸ ਦੇ ਗੋਲਿਆਂ ਨਾਲ ਕਈ ਨੌਜਵਾਨਾਂ ਦੀਆਂ ਅੱਖਾਂ ਨੂੰ ਵੀ ਬਹੁਤ ਇਫੈਕਟ ਦੇਖਣ ਨੂੰ ਮਿਲਿਆ। ਜਿੱਦਾਂ ਕਿ ਤੁਸੀਂ ਹੁਣ ਵੀ ਦੇਖ ਰਹੇ ਹੋ, ਇਹ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਜੋ ਧੂੰਆਂ ਹੈ ਉਹ ਕਾਫੀ ਲੰਬੇ ਸਮੇਂ ਤੱਕ ਆਪਣਾ ਪ੍ਰਭਾਵ ਛੱਡਦਾ ਹੈ। ਜਿੱਦਾਂ ਅੱਖਾਂ ਦੇ ਵਿੱਚ ਇਰੀਟੇਸ਼ਨ, ਅੱਖਾਂ 'ਚੋਂ ਪਾਣੀ ਆਉਣਾ, ਇਹ ਰਹਿੰਦਾ ਹੀ ਹੈ। ਔਰ ਸਭ ਤੋਂ ਜ਼ਿਆਦਾ ਜੋ ਪ੍ਰੋਬਲਮ ਹੁੰਦੀ ਹੈ, ਬਰੀਥਿੰਗ ਪ੍ਰੋਬਲਮ ਬਹੁਤ ਆਉਂਦੀ ਹੈ, ਗਲਾ ਸੁੱਕਣ ਲੱਗ ਜਾਂਦਾ ਹੈ, ਜਿਹਦੇ ਨਾਲ ਸਾਹ ਲੈਣ 'ਚ ਦਿੱਕਤ ਹੁੰਦੀ ਹੈ, ਸੋਰ ਥਰੋਟ ਹੋ ਜਾਂਦੇ ਆ ਉਹਦੇ ਨਾਲ।
ਹਮ ਡਾਕਟਰ ਹਿਨਾ, ਅਸੀਂ ਦੇਖ ਰਹੇ ਹਾਂ ਇੱਕ ਤਾਂ ਤੁਸੀਂ ਜਲੰਧਰ ਦੇ ਰਹਿਣ ਵਾਲੇ ਹੋ, ਦੂਜੇ ਅਸੀਂ ਲੱਤ ਤੁਹਾਡੀ ਦੇਖ ਰਹੇ ਹਾਂ, ਤੁਸੀਂ ਖੁਦ ਤੁਹਾਡਾ ਪਿਛਲੇ ਸਾਲ ਐਕਸੀਡੈਂਟ ਹੋਇਆ ਹੈ, ਤੁਸੀਂ ਆਪ ਇੱਕ ਸਹਾਰੇ ਦੇ ਨਾਲ ਤੁਰਦੇ ਹੋ, ਹਨਾ, ਫ੍ਰੈਕਚਰ ਹੋਈ ਹੈ ਤੁਹਾਡੀ ਲੱਤ, ਅਜੇ ਤੱਕ ਠੀਕ ਨਹੀਂ ਹੋਇਆ।
ਬਿਲਕੁਲ, ਜਿੱਦਾਂ ਕਿ ਮੇਰਾ ਲਿਗਾਮੈਂਟ ਟੇਅਰ ਹੋਇਆ ਸੀ ਐਕਸੀਡੈਂਟ ਦੇ ਨਾਲ ਦੋ ਚਾਰ ਮਹੀਨੇ ਪਹਿਲਾਂ, ਅਤੇ ਉਸ ਤੋਂ ਬਾਅਦ ਡਾਕਟਰ ਨੇ ਜੇ ਆਪਰੇਟ ਲਈ ਬੋਲਿਆ, ਬਟ ਮੈਂ ਕੁਛ ਛੁੱਟੀ ਲੈ ਕੇ ਘਰ ਹੀ ਸੀਗੀ ਕਿ ਮੈਂ ਆਪਰੇਟ ਪਲਾਨ ਕਰ ਰਹੀ ਸੀ ਆਪਣਾ, ਬਟ ਜਦੋਂ ਮੈਂ ਦੇਖਿਆ ਕਿ ਇੱਥੇ ਆਪਣੇ ਬਜ਼ੁਰਗਾਂ ਨੂੰ, ਆਪਣੀ ਨੌਜਵਾਨ ਪੀੜ੍ਹੀ ਨੂੰ ਸਾਡੀ ਲੋੜ ਆ, ਅਤੇ ਸਭ ਤੋਂ ਪਹਿਲਾਂ ਮੈਂ ਆਪਣਾ ਫਰਜ਼ ਸਮਝਿਆ ਕਿ ਆਪਾਂ ਆਪਣਾ ਫਰਜ਼ ਸਮਝਿਆ ਕਿ ਆਪਾਂ ਇੱਥੇ ਪਹੁੰਚ ਕੇ ਇਹਨਾਂ ਦੀ ਸੇਵਾ ਦੇ ਵਿੱਚ ਆਪਣੀ ਹਾਜ਼ਰੀ ਲਗਾਈਏ ਤਾਂ ਕਿ ਇਹਨਾਂ ਨੂੰ ਸਾਡੀ ਮਦਦ ਮਿਲ ਸਕੇ।
ਬਿਲਕੁਲ। ਤੁਹਾਡੇ ਪਰਿਵਾਰ 'ਚ ਕੋਈ ਕਿਸਾਨੀ ਕਰਦਾ?
ਨਹੀਂ, ਮੈਂ ਇੱਕ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਸੋ ਮੇਰੇ ਪਰਿਵਾਰ 'ਚ ਕੋਈ ਕਿਸਾਨ ਨਹੀਂ ਹੈ।
ਕੋਈ ਕਿਸਾਨ ਨਹੀਂ ਹੈ, ਪਰ ਜਿਵੇਂ ਤੁਸੀਂ ਤਸਵੀਰਾਂ ਦੇਖੀਆਂ, ਪਿਛਲਾ ਅੰਦੋਲਨ ਵੀ ਤੁਸੀਂ ਦੇਖਿਆ ਹੋਵੇਗਾ ਕਿ ਜੋ ਦਰਦ ਇਹ ਕਿਸਾਨ ਝੱਲਦੇ ਨੇ ਖਿੜੇ ਮੱਥੇ ਦੇ ਨਾਲ, ਉਹ ਤੁਸੀਂ ਦੇਖ ਕੇ ਬਤੌਰ ਨੌਜਵਾਨ ਤੁਹਾਨੂੰ ਜ਼ਰੂਰ ਉਹ ਮਹਿਸੂਸ ਹੋਇਆ ਹੋਵੇਗਾ। ਤੇ ਤੁਸੀਂ ਦੱਸਿਆ ਕਿ ਹਿੰਦੂ ਹੋ ਤੁਸੀਂ, ਕਿਸਾਨੀ ਨਾਲ ਵੀ ਕੋਈ ਤੁਹਾਡਾ ਨਾਤਾ ਨਹੀਂ ਹੈ, ਪਰ ਫਿਰ ਵੀ ਇੱਥੇ ਤੁਸੀਂ ਇੱਕ ਵੱਡੇ ਦਿਲ ਦੇ ਨਾਲ ਬਤੌਰ ਪੰਜਾਬੀ ਇੱਥੇ ਆਏ ਹੋ।
ਬਿਲਕੁਲ, ਐਜ਼ ਅ ਪੰਜਾਬੀ ਮੈਂ ਇਹਨਾਂ ਦੀ ਸੇਵਾ ਕਰਨ ਇੱਥੇ ਪਹੁੰਚੇ ਔਰ ਮੇਰੇ ਮਨ 'ਚ ਕੁਛ ਇੱਦਾਂ ਦਾ ਨਹੀਂ ਸੀ ਕਿ ਮੈਂ ਇੱਕ ਹਿੰਦੂ ਫੈਮਿਲੀ ਤੋਂ ਆ ਜਾਂ ਇਹ ਸਿੱਖ ਨੇ ਸਾਰੇ। ਇਹ ਮੈਨੂੰ ਇੱਦਾਂ ਸੀ ਇਹ ਸਾਰੇ ਪੰਜਾਬੀ ਨੇ, ਮੇਰੀ ਇੱਕ ਫੈਮਿਲੀ ਹੈ, ਮੈਨੂੰ ਇਹਨਾਂ ਦੀ ਸੇਵਾ ਲਈ ਜ਼ਰੂਰ ਪਹੁੰਚਣਾ ਚਾਹੀਦਾ। ਜੇ ਬਾਬਾ ਜੀ ਨੇ ਮੈਨੂੰ ਹੁਕਮ ਬਖਸ਼ਿਆ ਤੇ ਮੈਂ ਇੱਥੇ ਇਹਨਾਂ ਦੀ ਸੇਵਾ ਲਈ ਜ਼ਰੂਰ ਪਹੁੰਚਾਂ। ਔਰ ਜਦੋਂ ਮੈਂ ਇੱਥੇ ਆਈ ਸੀਗੀ, ਉਦੋਂ ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗੀ, ਜਦੋਂ ਮੈਂ ਇੱਥੇ ਅੰਦਰ ਐਂਟਰ ਕੀਤੀ ਨਾ, ਉਦੋਂ ਮੈਨੂੰ ਲੱਗਿਆ ਸਾਰੇ ਇੱਥੇ ਇੰਨੇ ਵੱਡੇ ਮੇਲ ਹੈ, ਮੈਂ ਕਿੱਦਾਂ ਇੱਥੇ ਮਤਲਬ ਰਹੂੰਗੀ, ਹੈ ਨਾ। ਮੈਂ ਆਪਣੇ ਫਰੈਂਡ ਨਾਲ ਵੀ ਕਿਹਾ।
ਬਹੁਤ ਘੱਟ ਕੁੜੀਆਂ ਅਸੀਂ ਵੀ ਦੇਖੀਆਂ। ਹਾਂਜੀ,
ਬਿਲਕੁਲ, ਜਦੋਂ ਪਹਿਲੇ ਦਿਨ ਆਈ ਉਦੋਂ ਤਾਂ ਕੋਈ ਕੁੜੀ ਦੇਖਣ ਨੂੰ ਤੇ ਉਦੋਂ ਤਾਂ ਕੋਈ, ਹੁਣ ਤਾਂ ਚਲੋ ਕਈ ਫੀਮੇਲਸ ਵੀ ਆ ਰਹੀਆਂ ਨੇ ਧਰਨਾ ਦੇਖਣ, ਉਦੋਂ ਕੋਈ ਫੀਮੇਲ ਵੀ ਨਹੀਂ ਸੀਗੀ ਫਸਟ ਡੇ। ਤੇ ਮੈਂ ਆਪਣੇ ਫਰੈਂਡ ਨੂੰ ਬੋਲਿਆ, ਮੈਂ ਕਿਹਾ ਨਵਦੀਪ, ਇੱਥੇ ਮੈਨੂੰ ਥੋੜ੍ਹਾ ਜਿਹਾ ਲੱਗ ਰਿਹਾ ਕਿ ਕੁਛ ਇੱਦਾਂ ਤਾਂ ਨਹੀਂ ਹੋਊਗਾ। ਕਹਿੰਦੇ ਨਹੀਂ ਨਹੀਂ, ਆਪਣੇ ਪੰਜਾਬੀ ਹੈ ਸਾਰੇ। ਜਦੋਂ ਮੈਂ ਇੱਥੇ ਪਹਿਲੇ ਦਿਨ ਆ ਕੇ ਸੇਵਾ ਕਰਨੀ ਸ਼ੁਰੂ ਕੀਤੀ, ਸਭ ਤੋਂ ਵੱਡਾ ਜੋ ਤਬਦੀਲੀ ਮੈਂ ਦੇਖੀ ਕਿ ਇੱਥੇ ਸਾਰੇ ਇੱਕ ਬਹੁਤ ਹੀ ਸੁਥਰੀ ਨਿਗਾਹ ਨਾਲ ਦੇਖਦੇ ਸੀ ਔਰ ਸਾਰੇ ਆ ਕੇ ਭੈਣ ਕਹਿੰਦੇ ਸੀ। ਕੋਈ ਬਜ਼ੁਰਗ ਆਉਂਦਾ ਸੀ ਆਪਣੀ ਧੀ ਕਹਿੰਦਾ ਸੀ, ਕੋਈ ਵੀਰ ਆਉਂਦਾ ਸੀ ਮੈਨੂੰ ਆਪਣੀ ਭੈਣ ਕਹਿੰਦਾ ਸੀ, ਜੋ ਕਿ ਮੇਰਾ ਬਹੁਤ ਹੀ ਜ਼ਿਆਦਾ ਵਧੀਆ ਐਕਸਪੀਰੀਅੰਸ ਰਿਹਾ ਇੱਥੇ ਆ ਕੇ।
ਬਹੁਤ ਸੋਹਣੀ ਗੱਲ ਹੈ। ਇਹ 'ਚੋਂ ਦੋ ਗੱਲਾਂ ਨੇ ਕਿ ਕਈਆਂ ਨੂੰ ਲੱਗਦਾ ਕਿ ਪਤਾ ਨਹੀਂ ਸ਼ੰਭੂ ਬੌਰਡਰ ਤੇ ਕਿਸਾਨ ਨੇ, ਕਈ ਉਹਨਾਂ ਨੂੰ ਖਾਲਿਸਤਾਨੀ ਦਾ ਟੈਗ ਦੇ ਦਿੰਦੇ ਨੇ, ਤਰ੍ਹਾਂ ਤਰ੍ਹਾਂ ਦੇ। ਸੋਸ਼ਲ ਮੀਡੀਆ ਤੇ ਲਿਖਣਾ ਨਾ ਬੜਾ ਸੌਖਾ ਹੁੰਦਾ ਹੈ, ਕੁਛ ਵੀ ਲਿਖ ਦੋ ਤੇ ਇਹਨਾਂ ਬਾਰੇ ਬੜਾ ਕੁਛ ਲਿਖਿਆ ਜਾਂਦਾ ਹੈ। ਚੰਗਾ ਲਿਖਣ ਵਾਲੇ ਵੀ ਨੇ ਤੇ ਮਾੜਾ ਲਿਖਣ ਵਾਲਿਆਂ ਦੀ ਤਾਦਾਦ ਗਿਣਤੀ ਜੋ ਹੈ ਉਹਨਾਂ ਦੀ ਵੀ ਘੱਟ ਨਹੀਂ ਹੈ। ਸੋ ਤੁਸੀਂ ਬੜੀ ਸੋਹਣੀ ਗੱਲ ਦੱਸੀ ਹੈ ਕਿ ਤੁਸੀਂ ਇੱਥੇ ਪਹਿਲਾ ਇਹ ਕੈਂਪ ਲੱਗਾ ਸੀ, ਮੈਡੀਕਲ ਕੈਂਪ ਇਹ ਪਹਿਲਾ ਸੀ ਸ਼ੰਭੂ ਬੌਰਡਰ ਤੇ, ਜੋ ਇਹਨਾਂ ਵੱਲੋਂ ਲਗਾਇਆ ਗਿਆ ਸੀ ਡਾਕਟਰ ਹੀਨਾ ਤੇ ਡਾਕਟਰ ਨਵਦੀਪ ਵੱਲੋਂ। ਤੇ ਉਹਨਾਂ ਨੇ ਕਿਹਾ ਕਿ ਮੈਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ, ਬਹੁਤ ਸੁਰੱਖਿਅਤ ਇਹਨਾਂ ਨੇ ਫੀਲ ਕੀਤਾ,
ਬਿਲਕੁਲ, ਜਦੋਂ ਮੈਂ ਪਹਿਲੇ ਦਿਨ ਤੋਂ ਆ ਗਈ, ਮੈਨੂੰ ਇੱਦਾਂ ਲੱਗਾ ਹੀ ਨਹੀਂ ਕਿ ਮੈਨੂੰ ਓਪਰਾ ਮਹਿਸੂਸ ਹੋਇਆ ਹੋਵੇ। ਮੈਨੂੰ ਆਪਣੀ ਬਿਲਕੁਲ ਫੈਮਿਲੀ ਵਾਂਗੂ ਹੀ ਲੱਗਾ ਔਰ ਹਾਲੇ ਤੱਕ ਵੀ ਸਾਰੇ ਇੰਨਾ ਰੋਜ਼ ਆਉਂਦੇ ਨੇ, ਮੈਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਜਾਂਦੇ, ਸਾਰੇ ਇੰਨਾ ਪਿਆਰ ਦਿੰਦੇ ਔਰ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਔਰ ਸੇਫ ਫੀਲ ਹੁੰਦਾ ਇੱਥੇ।
ਸੇਫ ਫੀਲ ਹੁੰਦਾ। ਤੇ ਨਾਲ ਇੱਕ ਹੋਰ ਗੱਲ, ਤੁਸੀਂ ਜੋ ਇਹ ਜਿਹੜੀ ਸੇਵਾ ਕਰ ਰਹੇ ਹੋ ਤੇ ਜਦੋਂ ਇਹ ਬਾਬੇ ਆਸ਼ੀਰਵਾਦ ਦਿੰਦੇ ਨੇ, ਅਸੀਸਾਂ ਦਿੰਦੇ ਨੇ ਤੇ ਰੂਹ ਖੁਸ਼ ਹੋ ਜਾਂਦੀ ਹੈ, ਤੇ ਕਿੰਨਾ ਮਾਣ ਮਹਿਸੂਸ ਕਰਦੇ ਹੋਗੇ ਤੁਸੀਂ?
ਬਿਲਕੁਲ, ਮੈਂ ਮੈਨੂੰ ਇਹ ਕਿਸੇ ਇੱਕ ਨੌਕਰੀ ਜਾਂ ਸੈਲਰੀ ਤੋਂ ਕਈ ਗੁਣਾ ਵੱਧ ਕੇ ਹੈ ਜੋ ਮੈਨੂੰ ਇੰਨੇ ਸਾਲਾਂ 'ਚ ਪਿਆਰ ਨਹੀਂ ਮਿਲਿਆ, ਇੰਨਾ ਮਾਣ ਸਤਿਕਾਰ ਨਹੀਂ ਮਿਲਿਆ। ਇਹ ਸੈਲਰੀ ਤੋਂ ਮਤਲਬ ਮੈਂ ਲੱਖਾਂ ਕਰੋੜਾਂ ਗੁਣਾ ਵੱਧ ਕੇ, ਮੇਰੇ ਕੋਲ ਸ਼ਬਦ ਨਹੀਂ ਹੈ ਇਹਨਾਂ ਦੇ ਪਿਆਰ ਲਈ, ਇਹਨਾਂ ਦੇ ਸਤਿਕਾਰ ਲਈ ਜੋ ਇਹਨਾਂ ਨੇ ਮੈਨੂੰ ਇੱਥੇ ਬਖਸ਼ਿਆ।
ਤੇ ਨੌਕਰੀ ਤੋਂ ਤੁਹਾਨੂੰ ਕੱਢ ਦਿੱਤਾ।
ਪਰ ਮੈਨੂੰ ਉਹਦਾ ਨੌਕਰੀਆਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਰ ਇੱਦਾਂ ਦਾ ਪਿਆਰ ਹਰ ਕਿਸੇ ਦੀ ਕਿਸਮਤ 'ਚ ਨਹੀਂ ਹੁੰਦਾ। ਤੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਦੀ ਹਾਂ ਕਿ ਬਾਬਾ ਜੀ ਨੇ ਸਾਨੂੰ ਇੰਨੇ ਕਾਬਿਲ ਸਮਝਿਆ ਕਿ ਉਹਨਾਂ ਨੇ ਸਾਨੂੰ ਇੱਥੇ ਇਹਨਾਂ ਦੀ ਸੇਵਾ ਲਈ ਭੇਜਿਆ।
ਹੂੰ ਤਾਂ ਬਹੁਤ ਬਹੁਤ ਧੰਨਵਾਦ ਡਾਕਟਰ ਹਿਨਾ ਗੱਲਬਾਤ ਕਰਨ ਲਈ। ਮੈਂ ਡਾਕਟਰ ਹਿਨਾ ਨਾਲ ਗੱਲ ਕਰ ਰਹੀ ਸੀ, ਤੁਸੀਂ ਸੋਚਿਆ ਸੀ ਇੱਕ ਦਿਨ ਲਈ ਆਉਣਾ ਹੈ ਤੇ ਉਸ ਤੋਂ ਬਾਅਦ ਇਹ ਪੂਰੀਆਂ ਦਵਾਈਆਂ, ਇਹ ਖਰਚਾ ਇਹ ਕਿਵੇਂ ਨਿਕਲ ਰਿਹਾ ਹੈ? ਤੁਸੀਂ ਆਪਣੀ ਜੇਬ ਚੋਂ ਲਗਾ ਰਹੇ ਹੋ, ਕਿਸ ਤਰ੍ਹਾਂ ਇਹ ਪੂਰਾ ਚੱਲ ਰਿਹਾ ਤੁਹਾਡਾ ਕੈਂਪ?
ਭੈਣ, ਮੈਂ ਦੱਸਣਾ ਚਾਹੁੰਦਾ, ਜਦੋਂ ਅਸੀਂ ਪਹਿਲੇ ਦਿਨ ਆਏ ਸੀਗੇ, ਅਸੀਂ ਸਿਰਫ ਇੱਕ ਦਿਨ ਦਾ ਇੰਤਜ਼ਾਮ ਕਰਕੇ ਆਏ ਸੀ ਕਿ ਸਾਨੂੰ ਅੰਦਾਜ਼ਾ ਸੀ ਕਿ ਸੌ ਡੇਢ ਸੌ ਜਾਂ ਦੋ ਸੌ ਬੰਦੇ ਦੀ ਆਪਣਾ ਮਲ੍ਹਮ ਪੱਟੀ ਜਾਂ ਦਵਾਈਆਂ ਲੈ ਕੇ ਚੱਲ ਜਾਂਦੇ ਹਾਂ ਕਿ ਸਰ ਜਾਏਗਾ। ਸੋ ਜਦੋਂ ਅਸੀਂ ਇੱਥੇ ਪਹੁੰਚੇ, ਉਹਦਾ ਮੇਰੇ ਖਿਆਲ ਦੋ ਕੁ ਅਪਰੋਕਸ ਦੋ ਘੰਟੇ ਢਾਈ ਘੰਟੇ ਇੰਨੇ ਕੁ ਟਾਈਮ ਦੇ ਵਿੱਚ ਉਹ ਪਹਿਲਾ ਸਟਾਕ ਖਤਮ ਹੋ ਗਿਆ ਸੀਗਾ। ਉਹ ਆਪਣੀ ਪਾਕਟ 'ਚੋਂ ਲੈ ਕੇ ਆਏ ਸੀਗੇ। ਨੈਕਸਟ ਸਟਾਕ ਵੀ ਆਪਣੀ ਪਾਕਟ 'ਚੋਂ ਲਿਆ ਸੀਗਾ। ਥੋੜ੍ਹਾ ਸਟਾਕ ਫਿਰ ਤੀਸਰਾ ਲੈ ਕੇ ਆਏ ਸੀਗੇ, ਜਿੱਦਾਂ ਥੋੜ੍ਹਾ ਜੋ ਖਤਮ ਹੋਇਆ ਸੀ ਉਹ ਦੁਬਾਰਾ ਲੈ ਆਏ ਸੀਗੇ। ਅਤੇ ਅਗਲੇ ਦਿਨ ਤੱਕ ਇਹ ਸਾਰਾ ਸਿਲਸਿਲਾ ਚੱਲਦਾ ਰਿਹਾ ਕਿ ਸੱਟਾਂ ਲੱਗੀ ਗਈਆਂ, ਬੰਦੇ ਆਏ ਗਏ। ਸਿਰਫ ਦੋ ਤਿੰਨ ਘੰਟੇ ਰਾਤ ਰੈਸਟ ਮਿਲੀ ਸੀਗੀ। ਅਗਲਾ ਦਿਨ ਹੋ ਗਿਆ ਇਸੇ ਤਰ੍ਹਾਂ। ਅਤੇ ਜਦੋਂ ਸਾਡਾ ਸਟਾਕ ਖਤਮ ਹੋ ਗਿਆ, ਸਾਡਾ ਮਨ ਬਹੁਤ ਟੁੱਟਾ ਸੀਗਾ ਕਿ ਖਰਚਾ ਸਾਡਾ ਬਹੁਤ ਹੋਈ ਜਾਂਦਾ, ਇੰਨਾ ਕਰ ਨਹੀਂ ਸਕਦੇ ਕਿ ਅੱਗੇ ਕਿੱਦਾਂ ਚੱਲੇਗਾ। ਉਸ ਤੋਂ ਬਾਅਦ ਮਹਾਰਾਜ ਨੇ ਐਸੀ ਕਿਰਪਾ ਕੀਤੀ ਜੀ, ਸਭ ਤੋਂ ਪਹਿਲਾਂ ਸਾਡੇ ਤੋਂ ਸਰਬੱਤ ਦਾ ਭਲਾ ਸੰਸਥਾ ਆ ਜੀ ਮੂਨਕਾ ਤੋਂ, ਟਾਂਡੇ ਤੋਂ, ਉਹਨਾਂ ਨੇ ਸਾਨੂੰ ਦਵਾਈਆਂ ਦੀ ਸੇਵਾ ਦਿੱਤੀ ਜੀ, ਕਾਫੀ ਦਵਾਈਆਂ ਦੇ ਕੇ ਗਏ। ਫਿਰ ਸਾਡੇ ਸਾਡਾ ਹੌਸਲਾ ਵੱਧ ਗਿਆ ਜੀ। ਫਿਰ ਹੌਲੀ ਹੌਲੀ ਜਦੋਂ ਸਾਡੀ ਵੀਡੀਓਜ਼ ਕੁਛ ਵਾਇਰਲ ਹੋਈਆਂ, ਹੌਲੀ ਹੌਲੀ ਸਾਡੇ ਕੋਲ ਦਵਾਈਆਂ ਆਉਣ ਲੱਗ ਗਈਆਂ, ਤੰਬੂ ਆਉਣ ਲੱਗ ਗਏ, ਤੰਬੂ ਲੱਗ ਗਿਆ ਤੁਹਾਡੇ ਸਾਹਮਣੇ, ਗੱਦੇ ਆ ਗਏ, ਕੁਰਸੀਆਂ, ਟੇਬਲ, ਹੌਲੀ ਹੌਲੀ ਜੋ ਚੀਜ਼ ਸਾਨੂੰ ਚਾਹੀਦੀ ਸੀ ਇੱਥੇ ਕੁਛ ਕੁ ਦਿਨਾਂ ਦਿਨਾਂ 'ਚ ਹਰ ਇੱਕ ਅਵੇਲੇਬਲ ਹੋ ਗਈ। ਸੋ ਅਸੀਂ ਪੈਸਾ ਕਿਸੇ ਤੋਂ ਨਹੀਂ ਲਿਆ, ਨਾ ਅਸੀਂ ਪੈਸਾ ਕਿਸੇ ਤੋਂ ਲੈਂਦੇ ਹਾਂ, ਪਰ ਸੇਵਾ, ਦਵਾਈਆਂ ਦੀ ਸੇਵਾ ਅਸੀਂ ਜ਼ਰੂਰ ਲਈ ਸਾਰਿਆਂ ਤੋਂ, ਕਿਉਂਕਿ ਸਾਡਾ ਆਪਣੇ ਤੌਰ 'ਤੇ ਇੰਨੀ ਸੇਵਾ ਕਰਨੀ ਮੁਸ਼ਕਲ ਸੀਗੀ। ਸੋ ਸਾਰਿਆਂ ਨੂੰ ਸਾਰਿਆਂ ਨੇ ਸਾਡੀ ਸੇਵਾ ਕੀ, ਸਾਡੇ ਨਾਲ ਸੇਵਾ ਕਰਨ ਵਿੱਚ ਹੈਲਪ ਕੀਤੀ, ਯੋਗਦਾਨ ਪਾਇਆ ਅਤੇ ਉਹਨਾਂ ਨੇ ਸਾਨੂੰ ਸਾਰਾ ਸਮਾਨ ਲਿਆ ਕੇ ਦਿੱਤਾ। ਅਸੀਂ ਅੱਗੇ ਸੇਵਾ ਕਰ ਰਹੇ ਹਾਂ, ਨਿਰੰਤਰ ਕਰ ਰਹੇ ਕਰ ਰਹੇ ਹਾਂ ਅਤੇ ਉਮੀਦ ਹੈ ਕਿ ਕਰਦੇ ਰਵਾਂਗੇ।
ਤਾਂ ਬਿਲਕੁਲ ਸੋਚਿਆ ਕਿਵੇਂ ਕਿ ਇੱਥੇ ਆਉਣਾ ਚਾਹੀਦਾ ਹੈ? ਡਾਕਟਰ ਹਿਨਾ ਤਾਂ ਕਿਸਾਨੀ ਨਾਲ ਉਹਨਾਂ ਦਾ ਕੋਈ ਬੈਕਗ੍ਰਾਉਂਡ ਨਹੀਂ ਹੈ, ਤੁਸੀਂ ਕਿਸਾਨੀ ਕਰਦੇ ਹੋ ਤੇ ਕਿਵੇਂ ਸੋਚਿਆ ਕਿ ਇੱਥੇ ਅਸੀਂ ਆਉਣਾ ਹੈ?
ਸਾਰਿਆਂ ਤੋਂ ਪਹਿਲਾਂ ਤਾਂ ਜੀ ਇਹ ਜਿਹੜਾ ਧਰਨਾ ਸੀਗਾ ਸਾਡੇ ਕਿਸਾਨਾਂ ਕਿਸਾਨ ਵੀਰਾਂ ਦਾ ਸੀ। ਮੈਂ ਆਪ ਇੱਕ ਕਿਸਾਨ ਪਰਿਵਾਰ ਚੋਂ ਆ ਜੀ। ਅਤੇ ਦੂਸਰੀ ਗੱਲ, ਸਾਡਾ ਕਿੱਤਾ ਆ ਮੈਡੀਕਲ ਕਿੱਤਾ ਆ ਜੀ। ਸੋ ਸਾਨੂੰ ਲੱਗਾ ਵੀ ਜਿਵੇਂ ਸਾਡੇ ਬੰਦਿਆਂ ਦੇ ਸੱਟਾਂ ਲੱਗਣੀਆਂ ਜਾਂ ਲੱਗ ਰਹੀਆਂ ਆ, ਸਾਨੂੰ ਆਪਣਾ ਕਿੱਤਾ ਉੱਥੇ ਜਾ ਕੇ ਰੀਪ੍ਰਜੈਂਟ ਕਰਨਾ ਚਾਹੀਦਾ, ਆਪਣੇ ਲੋਕਾਂ ਦੀ ਹੈਲਪ ਕਰਨੀ ਚਾਹੀਦੀ ਆ। ਹੋ ਸਕਦਾ ਸਾਡੇ ਨਿੱਕੀ ਜਿਹੀ ਕੋਸ਼ਿਸ਼ ਸਾਡੀ ਨਿੱਕੀ ਜਿਹੀ ਕੋਸ਼ਿਸ਼ ਨਾਲ ਕਿਸੇ ਦੀ ਜਾਨ ਬਚ ਜਾਏ ਜਾਂ ਕਿਸੇ ਦੇ ਘਰ ਦਾ ਚਿਰਾਗ ਬੁਝਣੋਂ ਰਹਿ ਜਾਵੇ। ਤਾਂ ਇਸ ਕਰਕੇ ਅਸੀਂ ਆਪਣਾ ਮੈਡੀਕਲ ਦਾ ਜੋ ਤਾਮਾ ਜਾਮਾ ਸੀ ਸਾਰਾ ਲੈ ਕੇ ਆ ਗਏ, ਤਾਂ ਆਪਣੀ ਜੋ ਨਿਰੰਤਰ ਕੋਸ਼ਿਸ਼ ਸੀ ਕਿਸੇ ਦੀ ਜਾਨ ਬਚਾਉਣ ਦੀ, ਫਸਟ ਏਡ ਦੇਣੀ ਸ਼ੁਰੂ ਕਰਤੀ ਅਤੇ ਇਸੇ ਤਰ੍ਹਾਂ ਇਹ ਚੱਲੀ ਗਿਆ ਸਿਲਸਿਲਾ ਜੀ।
ਤੇ ਤੁਸੀਂ ਜਾਣਦੇ ਸੀ ਪਹਿਲਾਂ ਇੱਕ ਦੂਜੇ ਨੂੰ? ਕਿਸ ਤਰ੍ਹਾਂ ਤੁਸੀਂ ਪਲਾਨ ਬਣਾਇਆ ਇੱਥੇ ਆਉਣ ਦਾ?
ਜੀ ਬਿਲਕੁਲ, ਅਸੀਂ ਜਾਣਦੇ ਸੀਗੇ। ਅਸੀਂ ਪੜ੍ਹਾਈ ਵੀ ਇਕੱਠੇ ਕੀਤੀ, ਉਸ ਤੋਂ ਬਾਅਦ ਕੰਮ ਵੀ ਕਾਫੀ ਟਾਈਮ ਹੋਸਪਿਟਲ 'ਚ ਇਕੱਠੇ ਕੀਤਾ ਆ ਅਤੇ ਕੁਲੀਗਸ ਵੀ ਆ, ਫੈਮਿਲੀ ਫਰੈਂਡਸ ਵੀ ਆ। ਇਹ ਸਾਰਿਆਂ ਤੋਂ ਪਹਿਲਾਂ ਕਲਾਸਮੇਟ ਸੀਗੇ ਅਤੇ ਮੈਂ ਤਾਂ ਸਿਰਫ ਆਪਣੇ ਗਰੁੱਪ 'ਚ ਮੈਸੇਜ ਪਾਇਆ ਸੀਗਾ ਕਿ ਮੈਂ ਧਰਨੇ 'ਤੇ ਜਾਣਾ ਚਾਹੁੰਦਾ ਆ, ਇਹ ਸੇਵਾ ਲਾ ਕੇ, ਮੈਡੀਕਲ ਦੀ ਸੇਵਾ ਲਾ ਕੇ, ਫਸਟ ਏਡ ਦੀ, ਅਤੇ ਜੇ ਕੋਈ ਜਾਣਾ ਚਾਹੁੰਦਾ ਤਾਂ ਆ ਜਾਵੇ। ਮੈਨੂੰ ਲੱਗਾ ਸੀ ਕੋਈ ਮੇਰਾ ਦੋਸਤ ਜਾਂ ਕੋਈ ਕੁਲੀਗ ਪੁਰਾਣਾ ਮੁੰਡਾ ਹੋਏਗਾ ਜਿਹੜਾ ਮੇਰੇ ਨਾਲ ਚੱਲੇਗਾ, ਪਰ ਮੈਨੂੰ ਨਹੀਂ ਪਤਾ ਸੀਗਾ ਕਿ ਇਹਨਾਂ ਇਹ ਇਹ ਹਾਮੀ ਭਰਨਗੇ ਵੀ ਆਪਾਂ ਚੱਲੀਏ। ਇਹਨਾਂ ਦਾ ਮੈਨੂੰ ਫੋਨ ਆਇਆ ਵੀ ਮੈਂ ਨਾਲ ਚੱਲੂੰਗੀ, ਮੇਰੇ ਇਹਨਾਂ ਨੋਨ ਆ ਦਿਲਖੁਸ਼ਾ ਮਾਰਕੀਟ ਜਲੰਧਰ ਤੋਂ, ਆਪਾਂ ਨੂੰ ਦਵਾਈਆਂ ਸਸਤੀਆਂ ਮਿਲ ਜਾਏਗੀਆਂ ਉੱਥੋਂ, ਆਪਾਂ ਅਰੇਂਜ ਕਰਾ ਲੈਂਦੇ ਹਾਂ, ਜੋ ਜੋ ਚਾਹੀਦੀ ਲਿਸਟ ਬਣਾ ਕੇ ਭੇਜ ਦਿਓ, ਮੈਂ ਇੱਥੋਂ ਅਰੇਂਜ ਕਰਵਾ ਲੈਂਦੀ ਹਾਂ। ਸੋ ਇਹਨਾਂ ਨੇ ਦਵਾਈਆਂ ਅਰੇਂਜ ਕਰਵਾਤੀਆਂ ਅਤੇ ਅਸੀਂ ਉੱਥੋਂ ਦਵਾਈਆਂ ਪਿਕ ਕਰਕੇ ਇੱਧਰ ਨੂੰ ਚਾਲੇ ਪਾ ਲਏ ਸੀ।
ਤੁਹਾਡਾ ਹੂੰ
ਮੈਂ ਜਲੰਧਰੋਂ ਆਇਆ, ਮੈਂ ਪੰਜਾਬ ਪੁਲਿਸ ਤੋਂ ਰਿਟਾਇਰਡ ਹਾਂ ਇਕੱਤੀ ਜਨਵਰੀ ਦੋ ਹਜ਼ਾਰ ਤੇਈ ਨੂੰ ਹੋਇਆ ਆ।
ਹੂੰ ਹੂੰ
ਹੁਣ ਤੁਹਾਡਾ ਕਿਸਾਨਾਂ ਦਾ ਮੋਰਚਾ ਸ਼ੁਰੂ ਹੋਇਆ ਤਾਂ ਮੈਂ ਵੀਹ ਤਰੀਕ ਨੂੰ ਇੱਥੇ ਭਾਈ ਕਨ੍ਹਈਆ ਜੀ ਸੁਸਾਇਟੀ ਦਾ ਮੈਂ ਮੁੱਖ ਸੇਵਾਦਾਰ ਹਾਂ, ਐਂਬੂਲੈਂਸ ਲੈ ਕੇ ਇੱਥੇ ਆ ਗਿਆ।
ਹੂੰ ਹੂੰ
ਇੱਕੀ ਤਰੀਕ ਨੂੰ ਜੋ ਭਾਣਾ ਵਾਪਰਿਆ ਆ, ਬੜਾ ਟੈਰੀਬਲ ਸੀਗਾ।
ਹੂੰ ਹੂੰ
ਉਹ ਸਰਕਾਰਾਂ ਨੂੰ ਲਾਹਨਤਾਂ ਪਾਉਂਦੇ ਆ, ਆਪਣੇ ਦੇਸ਼ ਦੇ ਵਾਸੀ ਹੋ ਕੇ ਆਪਣੇ ਦੇਸ਼ ਦੇ ਕਿਸਾਨਾਂ ਲਈ ਇਹ ਕਰਤੂਤ ਕੀਤੀ, ਬੜੀ ਘਿਨਾਉਣੀ ਹਰਕਤ ਆ।
ਹੂੰ
ਤਾਂ ਬੜੇ ਇੰਜਰਡ, ਬਹੁਤ ਬੰਦੇ ਇੰਜਰਡ ਹੋਏ ਆ, ਉਹਨਾਂ ਦੀ ਫਿਰ ਡਰੈਸਿੰਗ ਅਸੀਂ ਕੀਤੀ ਆ, ਸ਼ਰਲੇ ਲੱਗੇ ਸੀ ਉਹਨਾਂ ਦੇ।
ਹੂੰ
ਤਾਂ ਕਿਹੜਾ ਬਲਾਸਟ ਹੁੰਦੇ, ਉਹ ਬਲਾਸਟ ਦੇ ਮਾਸ ਹੀ ਨਿਕਲ ਜਾਂਦਾ ਆ।
ਹੂੰ
ਉਹਨੇ ਡਰੈਸਿੰਗ ਕੀਤੀ, ਬੜੀ ਟੈਰੀਬਲ ਸਾਈਡ ਸੀ, ਮਤਲਬ ਪੇਸ਼ੈਂਟ ਨੂੰ ਹੈਂਡਲ ਕਰਨਾ ਹੀ ਮੁਸ਼ਕਲ ਹੁੰਦਾ, ਪਰ ਅਸੀਂ ਐਕਸਪੀਰੀਅੰਸ ਦੇ ਨਾਲ ਅਸੀਂ ਉਹਨੂੰ ਕਰਕੇ ਤਾਂ ਉਹਨਾਂ ਨੂੰ ਆਪਾਂ ਤਿਆਰ ਕੀਤਾ। ਡੇਲੀ ਉਹਨਾਂ ਦੀ ਡਰੈਸਿੰਗ ਹੁੰਦੀ ਪਈ ਆ।
ਹੂੰ
ਤਾਂ ਮੈਂ ਉੱਨੀ ਸੌ ਪਚਾਨਵੇਂ ਤੋਂ ਸੇਵਾ ਦੇ ਕੰਮ ਕਰਦਾ ਪਿਆ। ਗੁਰਦੁਆਰਾ ਸਾਹਿਬ ਕੈਂਪ ਅਨੰਦਪੁਰ ਸਾਹਿਬ ਲਾ ਦੀ ਆ, ਹੋਲਾ ਮਹੱਲਾ ਕਵਰ ਕਰੀਦਾ, ਸੁਲਤਾਨਪੁਰ ਲੋਧੀ ਧੰਨ ਗੁਰੂ ਨਾਨਕ ਸਾਹਿਬ ਦਾ ਜਨਮ ਦਿਨ ਉਹ ਕਵਰ ਕਰੀਦਾ, ਇੱਕ ਆਪਣਾ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦਾ ਕਿਹੜੇ ਸਭਾ ਲੱਗਦੀ ਉਹ ਕਵਰ ਕਰੀਦੀ ਆ। ਤਾਂ ਪਿਛਲੇ ਸਾਲ ਕਿਹੜਾ ਇਹ ਆਪਾਂ ਕਾਨੂੰਨਾਂ ਦੇ ਸੰਬੰਧ ਦੇ ਵਿੱਚ ਕਿਸਾਨਾਂ ਨੇ ਦਿੱਲੀ ਸੰਘਰਸ਼ ਕੀਤਾ, ਉੱਥੇ ਸਿੰਘੂ ਬਾਰਡਰ ਟੀ ਡੀ I mall 'ਚ ਦੋ ਮਹੀਨੇ ਅਸੀਂ ਲਾਏ ਆ। ਤਾਂ ਮਤਲਬ ਲਗਾਤਾਰ ਜਿੱਥੇ ਜਿੱਥੇ ਵੀ ਸੇਵਾਵਾਂ ਦੀ ਲੋੜ ਪੈਂਦੀ ਆ, ਭਾਈ ਕਨ੍ਹਈਆ ਜੀ ਸੁਸਾਇਟੀ ਤਨੋਂ ਮਨੋਂ ਦਿਲੋਂ ਸੇਵਾ ਕਰਦੀ ਸੰਗਤਾਂ ਦੀ। ਮੈਂ ਮੀਡੀਆ ਦਾ ਵੀ ਬੜਾ ਧੰਨਵਾਦ ਕਰਦਾ, ਕਿਹੜੀਆਂ ਬੀਬੀਆਂ ਵਿਚਾਰੀਆਂ ਇਸ ਹਾਲਾਤਾਂ ਦੇ ਵਿੱਚ ਇਸ ਇੱਥੇ ਕਵਰ ਕਰ ਰਹੀਆਂ ਆ, ਮਤਲਬ ਉਹ ਮਤਲਬ ਸਾਰੇ ਸੰਸਾਰ ਨੂੰ ਦੱਸਦੀਆਂ ਪਈਆਂ ਆ, ਮਤਲਬ ਸੰਘਰਸ਼ ਇਹ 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 ਕੰਮ ਮਤਲਬ ਸਾਡੀਆਂ ਸਰਕਾਰਾਂ ਬਣਾਈਆਂ ਕਿ ਇਹਨੂੰ ਇਹ ਲੋਕਤੰਤਰ ਕਹਿੰਦੇ ਆ, ਤਾਂ ਇਹ ਤੋਂ ਲੋਕਤੰਤਰ ਦਾ ਮੋਦੀ ਸਰਕਾਰ ਘਾਣ ਕਰ ਰਹੀ ਹੈ। ਕਿਹੜਾ ਮੌਜੂਦਾ ਹੱਕ ਆ, ਉਹ ਹੱਕ ਉਹਨਾਂ ਦਾ ਉਹਨਾਂ ਨੇ ਜਕੜਿਆ ਪਿਆ ਇਹਨਾਂ ਨੂੰ। ਇਹ ਖੱਟੜ ਸਰਕਾਰ ਨੂੰ ਮੈਂ ਲਾਹਨਤਾਂ ਪਾਉਂਦਾ ਆ। ਦੇਖੋ, ਆਪਣੇ ਦੇਸ਼ ਦੇ ਵਾਸੀ ਆ, ਉਹ ਕਿਤੇ ਵੀ ਸੰਘਰਸ਼ ਕਰ ਸਕਦੇ ਆ, ਲੋਕਤੰਤਰ ਹੀ ਕਹਿੰਦੇ ਆ, ਸੰਘਰਸ਼ ਕਰ ਸਕਦੇ ਆ। ਇਹ ਜਮਹੂਰੀਅਤ ਦਾ ਹੱਕ ਇਹਨਾਂ ਨੇ ਖੋਇਆ ਪਿਆ, ਇਸ ਕਰਕੇ ਸ਼ੇਮਫੁਲ ਆ ਇਹਨਾਂ ਨੂੰ। ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you. Waheguru Khalsa, Waheguru ji ਫਤਿਹ ਜੀ।
ਬਿਲਕੁਲ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਦੇਖੋ, ਇਹਨਾਂ ਨੇ ਸਾਨੂੰ ਸਮਾਂ ਦਿੱਤਾ ਹੈ ਗੱਲਬਾਤ ਦਾ, ਲੇਕਿਨ ਤੁਸੀਂ ਇਹਨਾਂ ਦੇ ਕੈਂਪ 'ਚ ਵੀ ਦੇਖ ਸਕਦੇ ਹੋ ਕਿ ਲਗਾਤਾਰ ਲੋਕ ਆ ਰਹੇ ਨੇ, ਆਪਣੇ ਤਕਲੀਫਾਂ ਬਾਰੇ ਦੱਸ ਰਹੇ ਨੇ ਤੇ ਉਹਨਾਂ ਨੂੰ ਦਵਾਈ ਜੋ ਹੈ ਇਹ ਡਾਕਟਰਸ ਲਗਾਤਾਰ ਦੇ ਰਹੇ ਨੇ। ਦੁਆਬਾ ਇਲਾਕੇ ਦੇ ਤਿੰਨ ਡਾਕਟਰਸ ਦਾ ਇੱਕ ਕੈਂਪ ਹੈ ਤੇ ਸ਼ੰਭੂ ਬਾਰਡਰ ਤੇ ਇਸ ਤਰ੍ਹਾਂ ਦੀਆਂ ਤੁਸੀਂ ਬਹੁਤ ਸਾਰੀਆਂ ਸੇਵਾਵਾਂ ਦੇਖੋਗੇ ਜੋ ਲੋਕਾਂ ਵੱਲੋਂ ਨਿਭਾਈਆਂ ਜਾ ਰਹੀਆਂ, ਨਿਸ਼ਕਾਮ ਸੇਵਾ ਕੀਤੀ ਜਾ ਰਹੀ ਹੈ ਤਾਂ ਕਿ ਕਿਸਾਨੀ ਨੂੰ ਇਹ ਆਪਣਾ ਸਮਰਥਨ ਦੇ ਸਕਣ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।